ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰੀ ਦੀ ਬੈਠਕ ਹੋਈ ਹੈ ਜਿਸ ਵਿੱਚ ਅਹਿਮ ਫੈਸਲੇ ਲਏ ਗਏ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਕਿ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਹੈ ਸ਼੍ਰੋਮਣੀ ਕਮੇਟੀ ਦਾ ਸਾਲਾਨਾ ਬਜਟ اجلاس 29 ਮਾਰਚ ਨੂੰ ਹੋਵੇਗਾ ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਮੁਲਾਜ਼ਮਾਂ ਦੇ ਮਹਿੰਗਾਈ ਪੱਤੇ ਦੇ ਵਿੱਚ 3% ਦਾ ਵਾਅਦਾ ਕੀਤਾ ਜਾਵੇਗਾ ਇਸ ਦੇ ਨਾਲ ਹੀ ਕਮੇਟੀ ਤੱਕ ਸ਼੍ਰੀ ਦਮਦਮਾ ਸਾਹਿਬ ਦਾ YouTube ਚੈਨਲ ਚਲਾਵੇਗੀ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਅਤੇ ਵਿਦੇਸ਼ਾ ਪ੍ਰਤੀ ਰੁਚੀ ਘਟਾਉਣ ਦੇ ਲਈ ਅਹਿਮ ਉਪਰਾਲੇ ਕੀਤੇ ਜਾਣਗੇ ਪੰਜਾਬ ਹਰਿਆਣਾ ਸਰਹੱਦ ਤੇ ਬੈਠੇ ਅੰਦੋਲਨਕਾਰੀ ਕਿਸਾਨਾਂ ਦੇ ਲਈ ਲੰਗਰ ਅਤੇ ਮੈਡੀਕਲ ਪ੍ਰਬੰਧ ਕਰਦੀ ਰਹੇਗੀ ਕਮੇਟੀ ਉੱਥੇ ਅਰਜਿੰਦਰ ਸਿੰਘ ਦਾ ਮੀਨਤ ਦੱਸਿਆ ਕਿ ਕਮੇਟੀ ਦੇ ਵਫਦ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਰਾਜਪਾਲ ਬਨਵਾਰੀ ਲਾਲ ਪ੍ਰੋਹਿਤ ਦੇ ਨਾਲ ਮੁਲਾਕਾਤ ਇਸ ਦੌਰਾਨ ਕਿਸਾਨੀ ਮਸਲੇ ਤੇ ਬੰਦੀ ਸਿੰਘਾਂ ਦੀ ਰਿਹਾਈ ਸ ਨੇ ਹੋਰ ਅਹਿਮ ਮੰਗਾ ਉੱਤੇ ਵੀ ਧਿਆਨ ਦਿਵਾਇਆ ਜਾਵੇਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਅੱਜ ਅਬਜੈਕਟਿਵ ਦੀ ਮੀਟਿੰਗ ਦੇ ਵਿੱਚ ਆਉਣ ਦੇ ਸਾਲ ਦਾ ਜਿਹੜਾ ਪ੍ਰੋਪੋਜ਼ਡ ਬਜਟ ਹੈ ਉਹਦੀ ਸਾਬ ਕਮੇਟੀ ਜਿਹੜੀ ਬਣਾਈ ਸੀ ਉਹ ਸਾਬ ਕਮੇਟੀ ਨੇ ਆਪਣੀ ਰਿਪੋਰਟ ਸਬਮਿਟ ਕਰ ਦਿੱਤੀ ਹੈ ਤੇ 29 ਮਾਰਚ ਨੂੰ 1 ਵਜੇ ਜਿਹੜਾ ਜਨਰਲ ਬਜਟ ਅਜਲਾਸ ਜਿਹੜਾ ਸ਼ਾਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚੇ ਤੌਰ ਤੇ ਜਿਹਦੇ ਵਿੱਚ ਧਰਮ ਪ੍ਰਚਾਰ ਕਮੇਟੀ ਸ਼ਾਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਨਰਲ ਬੋਰਡ ਫੰਡ ਟਰੱਸਟ ਤੇ ਪ੍ਰੈਸਾਂ ਦਾ ਸਾਰਾ ਜਿਹੜਾ ਆ ਉਹ ਬਜਟ ਜਿਹੜਾ 29 ਤਰੀਕ ਨੂੰ ਜਨਰਲ ਹਾਲ ਵਿੱਚ ਪੇਸ਼ ਹੋਊਗਾ ਦੂਸਰਾ ਜਿੰਨੇ ਮੁਲਾਜ਼ਮ ਆ ਸ਼ਾਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਨੂੰ 3% ਜਿਹੜਾ ਵਗਿਹਾਈ ਪੱਤਾ ਉਹਦਾ ਵੀ ਇਹ ਫੈਸਲਾ ਹੋਇਆ ਇਹਨਾਂ ਨੂੰ ਦਿੱਤਾ ਜਾਊਗਾ ਇਹ ਤੋਂ ਲਾਵਾ ਇੱਕ ਬਹੁਤ ਪਿਛਲੇ ਦਿਨਾਂ ਦੇ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯਤਨ ਕੀਤਾ ਕਿ ਵਿਦੇਸ਼ਾਂ ਦੀ ਰੁਚੀ ਘਟਾਉਣ ਲਈ ਤੇ ਸਿੱਖੀ ਚਿਹਰੇ ਪਰਗਟ ਕਰਨ ਲਈ ਆਈਜੀਐ ਸਟਾਈਪੀਐਸ ਦੀ ਅਕੈਡਮੀ ਜਿਹੜੀ ਉਹ ਸਫਤਤਾਪੂਰਵਕ ਨੇਚੇ ਅਕੈਡਮੀ ਉਹ ਚੰਡੀਗੜ੍ਹ ਵਿਖੇ ਚੱਲ ਰਹੀ ਆ ਜਿਹਦੇ ਵਿੱਚ ਬੱਚੇ ਮੈਂ ਵੀ ਗਾਹੇ ਵਗਾਹੇ ਜਾਂਦਾ ਰਹਿਣਾ ਮਿਹਨਤ ਵੀ ਕਰ ਰਹੇ ਆ ਤੇ ਖੁਸ਼ ਵੀ ਆ ਕਿ ਸਾਨੂੰ ਲੱਖਾਂ ਰੁਪਏ ਲਾ ਕੇ ਪ੍ਰਾਈਵੇਟ ਅਕੈਡਮੀਆ ਦੇ ਵਿੱਚ ਜਾਣਾ ਪੈਂਦਾ ਸੀ ਉਹ ਆਪਣੀਆਂ ਸਫਲਤਾਪੂਰਕ ਪੋਣ ਦਾ ਸਾਲ ਪੂਰਾ ਹੋ ਜਾਣਾ April ਚ ਪ੍ਰੀਲਿਮਰੀ ਟੈਸਟ ਵੀ ਜਦ ਤੱਕ ਹੋ ਜਾਣਾ ਉਹ ਉੱਥੇ ਚਾਲੂ ਕੀਤੀ ਸੀ ਮੇਰਾ ਆਪਣੇ ਤੌਰ ਤੇ ਹੁੰਦਾ ਵੀ ਕੋਈ ਵੀ ਚੀਜ਼ ਅਨਾਉਂਸ ਨਾ ਕਰੀਏ ਲਾਂਚ ਜਦੋਂ ਹੋ ਜਾਏ ਉਦੋਂ ਹੀ ਉਹਦੇ ਬਾਰੇ ਕੋਈ ਖਬਰ ਦਿੱਤੀ ਜਾਵੇ ਹੁਣ ਅਸੀਂ ਐਸ ਸਾਲ ਜੁਲਾਈ ਦੇ ਵਿੱਚ ਪਾਂਥਰਤਮ ਜਹੇਦਾਰ ਗੁਰਚਾਰ ਸਿੰਘ ਤੋੜਾ ਇੰਸਟੀਚਿਊਟ ਬਹਾਦਰਗੜ ਪਟਿਆਲੇ ਵਿਖੇ ਜਿਹੜਾ ਉਹਦੇ ਵਿੱਚ ਅਸੀਂ 40 ਬੱਚੇ ਪੀਸੀਐਸ ਜੁਡੀਸ਼ਰੀ ਦੇ ਉਹਨਾਂ ਨੂੰ ਅਸੀਂ ਕਰੀਟਰੀਆ ਸਾਡਾ ਉਹੋ ਹੀ ਆ ਬਿਦਵਾਨ ਜਿਹੜੇ ਸੱਜਣ ਜਿਹੜੇ ਉਹਨਾਂ ਨਾਲ ਸੰਬੰਧ ਤੇ ਆ ਉਹ ਤੇ ਰਟਾਇਰਡ ਸੈਸ਼ਨ ਜਜ ਔਰ ਉਹਦੇ ਵਿੱਚ ਰਟਾਇਰਡ ਆਈਐਸ ਆਫੀਸਰ ਔਰ ਜਿਹੜੇ ਚੰਗੇ ਵਿਦਵਾਨ ਤੇ ਪੜ੍ਹੇ ਲਿਖੇ ਉਹਨਾਂ ਦੀ ਉਹ ਸਬ ਕਮੇਟੀ ਬਣਾਈ ਆ ਉਹ ਸਬ ਕਮੇਟੀ ਸਾਰੀ ਚੋਣ ਕਰੂਗੀ ਉੱਥੇ ਸਾਡੇ ਕੋਲ ਜਿੰਨੀ ਕ ਵਿਵਸਥਾ ਹੈਗੀ ਹੁਣ ਤੱਕ ਉਹ ਵਿਵਸਥਾ ਮੁਤਾਬਕ ਅਸੀਂ ਨਵੇਂ ਨਾਲ ਇੱਕ ਬਿਲਡਿੰਗ ਵੀ ਬਣਾਉਣ ਜਾ ਰਹੇ ਹਾਂ ਜਿਹੜੇ ਮੇਲ ਮੈਂਬਰ ਹੋਣਗੇ ਉਹਨਾਂ ਲਈ ਸਾਡੇ ਕੋਲ ਹੈਗਾ ਆਲਰੇਡੀ ਉੱਥੇ ਹੋਸਟਲ ਮੈਸ ਵੀ ਸਾਡੇ ਕੋਲ ਆਲਰੇਡੀ ਉੱਥੇ ਚੱਲ ਰਹੀ ਆ ਤੇ ਦੂਸਰੇ ਅਸੀਂ ਉਹ ਬੱਚਿਆਂ ਲਈ 15 ਕਮਰੇ ਬੇਟੀਆਂ ਲਈ ਉਹ ਨਾਲ ਸਾਡੇ ਉਸੇ ਕੰਪਲੈਕਸ ਦਾ ਹਿੱਸਾ ਹੈ ਉਹ ਅਸੀਂ ਤਿਆਰ ਕਰਕੇ ਤੇ ਉਹ ਇਸ ਸਾਲ ਸ਼ੁਰੂ ਕਰ ਦੇਣੀ ਆ ਜਿਹਦੀ ਇੱਕ ਜੁਲਾਈ ਦੇ ਵਿੱਚ ਬੱਚਿਆਂ ਦੀ ਚੋਣ ਕਰਕੇ ਸ਼ੁਰੂਆਤ ਕਰ ਦਿੱਤੀ ਜਾਊਗੀ। ਉਹ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ YouTube ਚੈਨਲ ਦામਦਮਾ ਸਾਹਿਬ ਵਿਖੇ ਤਖਤ ਸ੍ਰੀ ਦામਦਮਾ ਸਾਹਿਬ ਵਿਖੇ ਜਿਹੜਾ ਆ ਉਹ ਵੀ ਚਾਲੂ ਕਰਨ ਦਾ ਅੱਜ ਫੈਸਲਾ ਇਥੇ ਹੋਇਆ। ਉਹ ਤੋਂ ਇਲਾਵਾ ਜਿਹੜੇ ਕਿਸਾਨ ਬੈਠੇ ਆ ਬਾਰਡਰ ਦੇ ਉੱਤੇ ਉਨਾਂ ਲਈ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦਾ ਤੇ ਮੈਡੀਕਲ ਸੇਵਾਵਾਂ ਦਾ ਆਲਰੇਡੀ ਸਾਡਾ ਚੱਲਦਾ ਉੱਥੇ ਪ੍ਰਬੰਧ ਸਾਰਾ ਪਰ ਅੱਜ ਅਚੇਚੇ ਤੌਰ ਤੇ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਕਤਰਤਾ ਆਪਣੇ ਹੱਕੀ ਮੰਗਾਂ ਲਈ ਸੰਘਾਸ਼ ਕਰ ਰਹਾ ਕਿਸਾਨਾਂ ਨਾਲ ਖੜਨ ਦੀ ਬਚਨ ਬੰਦਤਾ ਦੁਹਰਾਉਂਦੀ ਹੈ ਅਤੇ ਕੇਂਦਰ ਪਾਸੋਂ ਵੀ ਮੰਗ ਕਰਦੀ ਹੈ ਕਿ ਕਿਸਾਨਾਂ ਨਾਲ ਵਿਗਾਨ ਕੀ ਬੜਾ ਵਿਹਾਰ ਬੰਦ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਤਰਾਂਤ ਮੰਨੀਆਂ ਜਾਣ। ਉਸ ਤੋਂ ਇਲਾਵਾ ਇੱਕ ਬੜਾ ਕਿਉਂਕਿ ਛੰਬ ਤੇ ਜੰਮਿਆਂ ਨੂੰ ਕਹਿੰਦੇ ਨਿਤਮ ਹਿਮਾ ਕਿਉਂਕਿ ਸਾਡੇ ਨਾਲ ਕਈ ਵਾਰੀ ਇਨਸਾਫ ਲੈਣ ਲਈ ਵੀ ਸਾਨੂੰ ਸਾਲਾਂ ਬੱਧੀ ਸੰਘਰਸ਼ ਕਰਨਾ ਪੈਂਦਾ। ਜਿੱਥੇ ਅਸੀਂ ਬੰਦੀ ਸਿੰਘਾਂ ਲਈ ਭਾਈ ਭਲਵਾਨ ਸਿੰਘ ਰਾਜਵਾਨੀ ਦੀ ਉਹ ਪੰਜ ਮੈਂਬਰੀ ਕਮੇਟੀ ਬਣਾਈ ਸੀ ਸਿੰਘ ਸਾਹਿਬ ਨੇ ਉਹ ਕਮੇਟੀ ਜਦੋਂ ਜਹਾਜ਼ ਕਰ ਰਹੀ ਆ ਭਾਰਤ ਸਮਾ ਜਿਹੜਾ ਉਹ ਸਾਨੂੰ ਵਿੱਚ ਖਮਾ ਮਿਲਿਆ ਵੀ ਸੀ ਪਰ ਉਹ ਗਾਂ ਸਮੇਂ ਦੀ ਅਸੀਂ ਅੜੀਕ ਦੇ ਵਿੱਚ ਹੁਣ ਇੱਕ ਜਿਹੜਾ ਅਨਮਨੁੱਖੀ ਕੰਮ ਅਨਮਨੁੱਖੀ ਮੈਂ ਇਸ ਕਰਕੇ ਕਹਿਣਾ ਹਿਊਮਨ ਰਾਈਟਸ ਦੀ ਜਿਹੜੇ ਬਾਇਲੇਸ਼ਨ ਹੁੰਦੀ ਆ ਉਹ ਕੁਝ ਤਾਂ ਟੌਰਚਰ ਕਰਨਾ ਹੁੰਦਾ ਇੱਕ ਮੈਂਟਲ ਟੌਰਚਰ ਹੁੰਦਾ ਉਹ ਮੈਂਟਲ ਟੌਰਚਰ ਕੀ ਆ ਵੀ ਡਿਬਰੂਗੜ੍ਹ ਦੇ ਵਿੱਚ ਭਾਈ ਅਮਰਤਪਾਲ ਖਾਲਸਾ ਤੇ ਉਹਦੇ ਸਾਥੀ ਉਥੇ ਐਨਐਸਏ ਦੇ ਵਿੱਚ ਨਜ਼ਰ ਬੰਦਿਆ ਤੇ ਉਹ ਅਲਮਨੁੱਖੀ ਗੱਲ ਇਹ ਆ ਕਿ ਉਹਨਾਂ ਦੇ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਸਰਕਾਰ ਨੇ ਲਾ ਦਿੱਤੇ ਇਹਦੀ ਵੀ ਅਸੀਂ ਕੋਰ ਦਿੰਦਾ ਕਰਦੇ ਆ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਹ ਸਾਰੇ ਕੁਝ ਛੁੱਟਣੇ ਨਹੀਂ ਦਿਖਾਈ ਨਹੀਂ ਹੋਣੇ ਉਹਨਾਂ ਦੇ ਉਹਨਾਂ ਨੂੰ ਪੰਜਾਬ ਦੇ ਵਿੱਚ ਬਹੁਤ ਹਾਈ ਸਕਿਉਰਿਟੀ ਜੇਲ੍ਹਾਂ ਹੈਗੀਆਂ ਆ ਉੱਥੇ ਉਹਨਾਂ ਨੂੰ ਤਬਦੀਲ ਕੀਤਾ ਜਾਵੇ ਤਾਂ ਕਿ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਪਲੱਸ ਉਹਨਾਂ ਦੀ ਕਿਉਂਕਿ ਲੰਬੇ ਦਿਨਾਂ ਦੇ ਉਹ ਵੀ ਹੜਤਾਲ, ਭੁੱਖ ਹੜਤਾਲ ਤੇ ਬੈਠੇ ਆ ਤੇ ਜੇ ਭੁੱਖ ਹੜਤਾਲ 'ਚ ਕਿਸੇ ਸਰੀਰ ਦਾ ਕੋਈ ਨੁਕਸਾਨ ਹੋ ਜਾਂਦਾ ਤੇ ਉਹ ਪੰਜਾਬ ਸਰਕਾਰ ਸਿੱਧੇ ਤੌਰ ਤੇ ਉਹਦੇ ਲਈ ਜ਼ਿੰਮੇਵਾਰ ਹੋਊਗੀ ਕਿਉਂਕਿ ਇਹ ਕੋਈ ਗੱਲ ਔਕੀ ਨਹੀਂ ਸਿਰਫ ਜੇਲ੍ਹ ਦੀ ਤਬਦੀਲੀ ਹੋਣੀ ਆ ਤੇ ਆਪਾਂ ਇੱਥੇ ਦੇਖਦੇ ਆਂ ਵੀ ਇੱਥੇ ਵੀ ਕਿੜਕੜੇ ਹਾਈ ਸਕੂਲੀ ਜੇਐਲਸ ਹੈਗੀਆਂ ਸਾਡੀਆਂ ਦੇ ਜਿਹੜੇ ਆ ਉਹ ਵੀ ਬੈਠੇ ਆ ਉਹ ਵੀ ਭੁਖੜਦਾਲ ਨਹੀਂ ਨਾਲ ਕੀਤੀ ਉਹ ਬੱਚੇ ਜਦ ਭੁੱਖੇ ਬੈਠੇ ਤਾਂ ਅਸੀਂ ਵੀ ਭੁਖੜਦਾਲ ਕੀਤੀ ਆ ਸੋ ਪ੍ਰਸ਼ਾਸਨ ਜਿਹੜਾ ਸਰਕਾਰ ਪੰਜਾਬ ਚੇਤੇ ਤੌਰ ਤੇ ਇਹ ਕਿਸੇ ਮਸਲੇ ਤੇ ਕਦੇ ਗੰਭੀਰ ਨਹੀਂ ਹੋਈ ਔਰ ਜਿਵੇਂ ਅੱਜ ਹਾਲਾਤ ਚੱਲ ਰਹੇ ਖਾਸ ਕਰਕੇ ਸਿੱਖ ਮਸਲਿਆਂ ਦੇ ਵਿੱਚ ਇਹ ਜੇ ਇਹਨਾਂ ਦੀ ਤਰੰਤ ਕੋਈ ਨਾ ਚਾਰਾ ਜੋੜੀ ਇਹਨਾਂ ਨੇ ਕੀਤੀ ਫਿਰ ਕਈ ਵਾਰੀ ਸੰਘਰਸ਼ ਤਿੱਖੇ ਵੀ ਹੋ ਜਾਂਦੇ ਆ ਸੋ ਪੰਜਾਬ ਸਰਕਾਰ ਤੋਂ ਮੈਂ ਇਹ ਵੀ ਮੰਗ ਕਰਦਾ ਕਿ ਹਰ ਇੱਕ ਗੱਲ ਨੂੰ ਕੈਜੂਅਲ ਵਿੱਚ ਨਾ ਲਓ ਆ بڑے بڑے ਸੈਂਟਰ ਦੀ ਸਰਕਾਰ ਤੇ ਵੀ ਸਾਨੂੰ ਬੜਾ ਵੱਡਾ ਇੱਕ ਗਿਲਾ ਆ ਕਿ ਜਿਹੜੇ ਤਿੰਨ ਸਿੰਘ ਸੀਗੇ ਭਾਈ ਬਲਵੰਤ ਸਿੰਘ ਰਾਜਵਾਨਾ ਤਾਂ ਬਾਹਰ ਵੀ ਨਹੀਂ ਸੀ ਆਉਣਾ ਉਹਦੀ ਤਾਂ ਲਾਈਫ ਇੰਪ੍ਰਿਜ਼ਨਮੈਂਟ ਕਰਨੀ ਸੀ ਤੇ ਭਾਈ ਦਵਿੰਦਰਪਾਲ ਭੋਲਰ ਤੇ ਉਹਨਾਂ ਦੇ ਨਾਲ ਗੁਰਦੀਪ ਸਿੰਘ ਖੜਾ ਉਹ ਸਾਰਿਆਂ ਦੀ ਦੋਹਾਂ ਦੀ ਰਿਹਾਈ ਹੋਣੀ ਸੀ ਤੇ ਇੱਕ ਦੀ ਭਾਈ ਰਾਜਵਾਨਾ ਸਾਹਿਬ ਦੀ ਜਿਹੜੀ ਉਹ ਫਾਂਸੀ ਦੀ سزا माफ ਹੋਣੀ ਸੀ ਤੇ ਐਸੀ ਨਹੀਂ ਕੀਤੀ ਇਹ ਇਹਨਾਂ ਨੇ ਕੀਤੀ ਉਹ ਆ ਤੇ ਪਤਾ ਨਹੀਂ 19 ਤੋਂ ਲੈ ਕੇ 5 ਸਾਲ ਹੋ ਗਏ ਆ 2 ਸਾਲ ਦਾ ਸਾਨੂੰ ਵੀ ਲਗਾਤਾਰ ਹੀ ਸੰਘਰਸ਼ ਕਰਦਿਆਂ ਨੂੰ ਹੋ ਗਏ ਤੇ ਉਹ ਉਹਦੇ ਪਿੱਛੇ ਕੀ ਹੈਗਾ ਰਾਜਪੇਓ ਉਹਦੇ ਬਾਰੇ ਕੋਈ ਨਾ ਹਾਂ ਨਾ ਇਹ ਮੈਂ ਸਮਝਦਾ ਪਿਛਲੇ ਦਿਨੀ ਪਾਰਲੀਮੈਂਟ ਚ ਭਾਵੇਂ ਮਸਲਾ ਆਇਆ ਸੀ ਪਰ ਇੱਕ ਗੱਲ ਸੋਚ ਰੱਖਣੀ ਚਾਹੀਦੀ ਕਿ ਭਾਈ ਬਲਵੰਤ ਸਿੰਘ ਰਾਜਵਾਨਾ ਵੀ ਸੁਪਰੀਮ ਕੋਰਟ ਦੇ ਵਿੱਚ ਕਾਨੂੰਨ ਦੇ ਤਹਿਤ ਹੀ ਗਿਆ ਸੀ ਉਹ ਇਸ ਮੁਰਖ ਦੇ ਕਾਨੂੰਨ ਦੇ ਤਹਿਤ ਹੀ ਉਹ ਉੱਥੇ ਪਟੀਸ਼ਨ ਉਹਦੀ ਪਈ ਸੀ ਤੇ ਉਹਦੀ ਅਸੀਂ ਮੁਲਾਕਾਤ ਵੀ ਕੀਤੀ ਉਹ ਕਹਿੰਦੇ ਮੈਂ ਜੇਲ੍ਹ ਵੀ ਦਾ ਇੱਕ ਕਾਨੂੰਨ ਦੇ ਤਹਿਤ ਹੀ ਕੱਟ ਰਿਹਾ ਸੋ ਪਤਾ ਨਹੀਂ ਕਿਹੜੀਆਂ ਕਿਹੜੀਆਂ ਆਪਾਂ ਅਗਲੀ ਪ੍ਰੀਖਿਆ ਲੈਣੀਆਂ ਹੁੰਦੀਆਂ ਕਿਸੇ ਦੀਆਂ ਸੋ ਇਹਨਾਂ ਸਾਰਿਆਂ ਨੂੰ ਇਨਸਾਫ ਦੇਣਾ ਚਾਹੀਦਾ ਤੇ ਅਸੀਂ ਅੱਜ 5 ਵਜੇ ਗਵਰਨਰ ਸਾਹਿਬ ਨੇ ਵੀ ਸਾਨੂੰ ਸਮਾਂ ਦਿੱਤਾ ਥੋੜਾ ਜਿਹਾ ਉਹਦੇ ਵਿੱਚ ਅਸੀਂ ਕੁਝ ਮਸਲੇ ਆ ਜਿਹੜੇ ਸਾਡੇ ਗੰਭੀਰ ਦੋ ਤਿੰਨ ਉਹ ਬੈਠ ਕੇ ਉਹਨਾਂ ਦੇ ਨਾਲ ਡਿਸਕਸ ਕਰਾਂਗੇ ਸੋ ਤੁਹਾਨੂੰ ਸਮਾਂ ਤਾਂ ਥੋੜਾ ਦਿੱਤਾ ਕਿਉਂਕਿ ਅਸੀਂ ਇੱਥੋਂ ਨਿਕਲਣਾ ਵੀ ਆ 3 ਘੰਟੇ ਜਾਣ ਨੂੰ ਲੱਗਣਗੇ ਸੋ ਮੈਂ ਪੰਜਾਬ ਸਰਕਾਰ ਤੋਂ ਚੇਚੇ ਤੌਰ ਤੇ ਜਿਹੜੇ ਕਿਸਾਨ ਬੈਠੇ ਉੱਥੇ ਉਹ ਬਚੋਲੇ ਤਾਂ ਬਣ ਗਏ ਪਰ ਬਚੋਲੇ ਕਈ ਵਾਰੀ ਬਣ ਕੇ ਨਿਕਲਿਆ ਇੱਕ ਅੱਖ ਨਹੀਂ ਤੇ ਉਹ ਵਿਚਾਰੇ ਉੱਥੇ ਮੈਂ ਜਾ ਕੇ ਵੀ ਆਇਆ ਆ ਠੰਡ ਦੇ ਦਿਨ ਚਲੋ ਹੁਣ ਨਿਕਲ ਗਏ ਤੇ ਉੱਥੇ ਇੰਨਾ ਲੱਗਦਾ ਵੀ ਜਿੱਦਾਂ ਇੱਕ ਮੁਲਖ ਇੱਕ ਪਾਸੇ ਬੈਠਾ ਦੂਆ ਮੁਲਖ ਦੂਏ ਪਾਸੇ ਬੈਠਾ ਸੋ ਸੈਂਟਰ ਦੀ ਸਰਕਾਰ ਵੀ ਤੁਰੰਤ ਇਲੈਕਸ਼ਨ ਆ ਜਾਣੀਆਂ ਇਹਨਾਂ ਕਿਸਾਨੀ ਮੁੱਦਿਆਂ ਨੂੰ ਚੱਕੇ ਇਹਨਾਂ ਦਾ ਜਿਹੜਾ ਵੱਡਾ ਇਹ ਰਾਹਤ ਕੋਈ ਨਾ ਕੋਈ ਦੇਣੀ ਚਾਹੀਦੀ ਕਿਉਂਕਿ ਕਿਸਾਨੀ ਜੇ ਪੰਜਾਬ ਚ ਕਲਾਪਸ ਕਰ ਗਏ ਜਾਂ ਹਰਿਆਣਾ ਚ ਕਲਾਪਸ ਕਰ ਗਏ ਤੇ ਫੇਰ ਭਾਵੇਂ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ ਉਹ ਵੀ ਪੰਜਾਬੀ ਉੱਥੇ ਬੈਠੇ ਆ ਤੇ ਫੇਰ ਆਰਥਿਕ ਪੱਖੋਂ ਵੀ ਤੇ ਦੂਸਰੇ ਤੌਰ ਤੇ ਭੁੱਖਮਰੀ ਦਾ ਵੀ ਸ਼ਿਕਾਰ ਹੋ ਜਾਣਗੇ ਸੋ ਇੰਨੇ ਕ ਬੇਨਤੀ ਕਰਕੇ ਮੈਂ ਪਾਕਿਸਤਾਨ ਦੇ ਵਿੱਚ ਅੱਜ ਸਰਦਾਰ ਰਮੇਸ਼ ਸਿੰਘ ਜਿਹੜੇ ਉਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਆ ਦੇ ਸਤਵੰਤ ਕੋਰ ਜਿਹੜੀ ਉਹ ਜਨਸਖਤਰ ਬਣੀ ਉਹਨਾਂ ਦੋਵਾਂ ਨੂੰ ਵੀ ਵਧਾਈ ਦੇਣਾ ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਗੁਰੂ ਘਰਾਂ ਦੇ ਪ੍ਰਬੰਧ ਗੁਰਮਤ ਅਨੁਕੂਲ ਚਲਾਉਣੇ ਚਾਹੀਦੇ ਆ ਬੜੀਆਂ ਜਾਇਦਾਦਾਂ ਉਹ ਉੱਥੇ ਦੇ ਗੁਰਦੁਆਰੇ ਸਾਹਿਬਾਂ ਦੀਆਂ ਤੇ ਜੇਲੇ ਕੋਈ ਸੇਵਾ ਦਾ ਮੌਕਾ ਮਿਲਦਾ ਫਿਰ ਸੇਵਾ ਵਧੀਆ ਢੰਗ ਨਾਲ ਨਿਵਾ ਕੇ ਜਾਣੀ ਚਾਹੀਦੀ ਉਹਨਾਂ ਤੋਂ ਆਸ ਵੀ ਰੱਖਦਾ ਕਿ ਵਧੀਆ ਢੰਗ ਸੇਵਾ ਉਹ ਨਿਵਾਉਣਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜਿੱਦਾਂ ਮਹਿੰਗਾਈ ਵੱਧਦੀ ਪਈ ਹੈ ਮੁਲਾਜ਼ਮਾਂ ਨੂੰ 3% ਆਪਾਂ ਮਹਿੰਗਾਈ ਪਤਾ ਦਿੰਦੇ ਹਾਂ ਪਹਿਲਾਂ 4 ਜਾਂ 6% ਲਾਇਆ ਜਾਂਦਾ ਸੀ ਹਾਲੇ ਹਾਲੇ ਦਾ ਹਾਲੇ ਦਾ ਹਾਲੇ ਪਿਛਲੇ ਸਾਲ ਵੀ ਲਾਇਆ ਤੇ ਆਪਾਂ ਹੁਣ ਅੱਗੇ 7 ਜਾਂ 8% ਤਕਰੀਬਨ ਚੱਲੇਗਾ ਪਿਛਲੇ ਸਾਲ ਵੀ ਲਾਇਆ ਪਰ ਸੰਸਥਾਵਾਂ ਜਿਹੜੀਆਂ ਆ ਦੇਖੋ ਦੋਸ ਕਿ ਡਬਲ ਹੋ ਗਈ ਨਾ ਔਰ ਇਸ ਕਰਕੇ ਮੈਂ ਕਿਉਂਕਿ 19 ਦੇ ਵਿੱਚ ਜਦੋਂ ਇੱਥੇ ਆਇਆ ਸੀ ਕੋਈ ਗੱਲਾਂ ਤੁਹਾਨੂੰ ਸ਼ਾਇਦ ਧਿਆਨ ਤੇ ਨਹੀਂ ਆ ਇੱਥੇ ਇਹ ਬਾਈ ਲਾ ਜਿਹੜੇ ਸੀਗੇ ਸਾਰੇ ਅਮੈਂਡ ਹੋਏ ਜਿਹੜਾ 1900 ਗ੍ਰੇਡ ਚ ਸੀ ਉਹ 3800 ਚ ਚਲੇ ਗਿਆ 3600 ਵਾਲਾ 7600 ਚ ਚਲੇ ਗਿਆ 7600 ਵਾਲਾ ਗਾਹਾਂ 14200 ਚ ਚਲੇ ਗਿਆ ਉਹ ਉਦੋਂ ਉਨੇ ਚ ਲਾਗੂ ਹੋਏ ਸੀ ਹੁਣ ਉਹਦਾ ਹੁੰਦਾ ਕੀ ਆ ਵੀ ਜਿਹੜਾ 3800 ਬੇਸਿਕ ਚ ਗਿਆ ਉਹਦਾ 12 ਦੇ 12 24% ਦਾ ਪੀਐਫ ਚਲੇ ਗਿਆ ਉਹਦੀ ਫਿਰ ਗ੍ਰੈਟੀ ਕਿੰਨੀ ਵੱਧ ਗਈ ਇਹ ਕਿਉਂਕਿ ਸਾਡੇ ਪ੍ਰਬੰਧ ਦੀ ਗੱਲ ਆ ਇਹਨੂੰ ਵੀ ਆਪਾਂ ਇਦਾਂ ਲਾਈਟਲੀ ਨਾ ਲਿਆ ਕਰੀਏ ਜੇ ਕਰੀਏ ਗੱਲ ਇਹ ਸਾਡਾ ਟੱਬਰ ਆ ਇਹ ਸਾਡਾ ਪਰਿਵਾਰ ਆ ਤੇ ਪਰਿਵਾਰ ਦੇ ਵਿੱਚ ਰਜੈਕਟਿਵ ਦੀ ਮੀਟਿੰਗ ਦੇ ਵਿੱਚ ਵਿਚਾਰ ਕੇ ਹੋਇਆ ਹਾਲੇ ਕੋਈ ਗੱਲ ਨਹੀਂ ਸਾਲ ਪਿਆ ਫੇ ਹੋਰ ਵਿਚਾਰ ਕਰ ਲਾਂਗੇ ਹਾਲੇ ਪਿਛਲੇ ਸਾਲ ਵਿੱਚ